ਮੈਂ ਜੂਨੀਅਰ ਊਮਨਸ ਵਾਲੀ ਟੀਮ ਦੇ ਵਿੱਚ ਹੁਣੇ ਰੀਸੈਂਟਲੀ ਤਿੰਨ ਟੂਰ ਕਰਕੇ ਆਈਆਂ ਤੇ ਅਸੀਂ ਤਿੰਨ ਜਗ੍ਹਾ ਤੇ ਖੇਡਣ ਗਏ ਸੀਗੇ ਤੇ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ ਤੇ ਮੇਰਾ ਪਿੰਡ ਪਹੁੰਚ ਤੇ ਸਾਰੇ ਪੰਚਾਇਤ ਮੈਂਬਰ ਸਭ ਨੂੰ ਬਹੁਤ-ਬਹੁਤ ਧੰਨਵਾਦ ਮੇਰਾ ਇੰਨਾ ਵਧੀਆ ਵੈਲਕਮ ਕਰਨ ਲਈ ਥੈਂਕ ਯੂ ਥੈਂਕ ਯੂ ਸੋ ਮਚ ਆ ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਖੇਡ ਕੇ ਆਏ ਜੇ ਤੇ ਕਿਹੜੇ-ਕਿਹੜੇ ਦੇਸ਼ੋਂ ਅਸੀਂ ਪਹਿਲਾਂ ਅਰਜנטיਨਾ ਸੀਗੇ ਫਿਰ ਉਸ ਤੋਂ ਬਾਅਦ ਬੈਲਜੀਅਮ ਤੇ ਫਿਰ ਜਰਮਨੀ ਅਸੀਂ ਤਿੰਨ ਜਗ੍ਹਾ ਤੇ ਖੇਡ ਕੇ ਆਏ ਹਾਂ ਭਾਗ ਸੇਗਾ ਜੀ ਸਾਹਿਬ ਕਮੈਂ ਬਰਪਟ ਜਾਈ ਇਹ ਕਿਨਾਂ ਜਾਉਗਾ ਮੇਰੇ ਨਾਲ ਜੀ ਮੈਂ ਆਪਣੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੀ ਬੱਚੀ ਨੂੰ ਬਹੁਤ ਪਿਆਰ ਦਿੱਤਾ ਵਾ ਤੇ ਪਹਿਲਾਂ ਵੀ ਸਾਰੇ ਪਿੰਡ ਨੇ ਮੈਨੂੰ ਬਹੁਤ ਜ਼ਿਆਦਾ ਮਾਣ ਦਿੱਤਾ ਹੈ ਕਿ ਹਰ ਇੱਕ ਪੀਰ ਛੋਟੇ ਵੱਡੇ ਨੇ ਸਾਰਿਆਂ ਨੇ ਮੋਤਵਾਰਾਂ ਨੇ ਪੰਚਾਇਤ ਨੇ ਤੇ ਸਭ ਨੇ ਮੈਨੂੰ ਬਹੁਤ ਮਾਣ ਦਿੱਤਾ ਅੱਜ ਮੇਰੇ ਪਿੰਡ ਜਿਹੜੇ ਮੇਰੀ ਬੇਟੀ ਪਹੁੰਚੀ ਆ ਖੇਡ ਕੇ ਤਿੰਨ ਦੇਸ਼ਾਂ ਵਿੱਚੋਂ ਤੇ ਉਹਦੇ ਲਈ ਅੱਜ ਪੰਚਾਇਤ ਨੇ ਸਾਬਕਾ ਮਜੂਦਾ ਪੰਚਾਇਤ ਤੇ ਮਜੂਦਾ ਪੰਚਾਇਤ ਦੇ ਸਾਰੇ ਸਰਪੰਚ ਮੈਂਬਰ ਸਰਬਾਨਾਂ ਨੇ ਅੱਜ ਅਡੇਂਸ ਭਰਾ ਦੇ ਵਿੱਚ ਆਣ ਕੇ ਮੇਰੀ ਬੇਟੀ ਨੂੰ ਹੋਰ ਮਾਨ ਸਨਮਾਨ ਦਿੱਤਾ ਮੈਂ ਸਾਰਿਆਂ ਦਾ ਦਿ ਲੋ ਧੰਨਵਾਦ ਦਿ ਲੋ ਧੰਨਵਾਦ ਕਰਦਾ ਵਾਂ ਤੇ ਸਾਡੇ ਸਾਬਕਾ ਵਿਧਾਇਕ ਸਾਡਾ ਦਾਪੇ ਦਸ ਸਿੰਘ ਗਿੱਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਬਹੁਤ ਬਹੁਤ ਵਧਾਈ ਦਿੱਤੀ ਅੱਜ ਵੀ ਉਹਨਾਂ ਨੇ ਜੋ ਪਤਾ ਲੱਗਾ ਉਹਨਾਂ ਨੂੰ ਵੀ ਬੇਟੀ ਆ ਰਹੀ ਹੈ ਤੇ ਅੱਜ ਫੋਨ ਕਰਕੇ ਉਹਨਾਂ ਨੇ ਸਿਰੇ ਵਧਾਈ ਦਿੱਤੀ ਹੈ ਤੇ ਧੰਨਵਾਦ ਕੀਤਾ ਵੀ ਮੈਂ ਵੀ ਜਲਦੀ ਇਸ ਭਰਾ ਪਿੰਡ ਵਿੱਚ ਬੇਟੀ ਨੂੰ ਸਨਮਾਨ ਕਰਨ ਲਈ ਪਹੁੰਚਾਂਗੇ ਤੇ ਮੇਰੇ ਵੱਲੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹਾਂਜੀ ਅੱਜ ਪਿੰਡ ਸਭਰਾਹਾਂ ਪਹੁੰਚੇ ਜਿੱਥੇ ਬੇਟੀ ਵੱਲੋਂ ਜਿਹੜਾ ਕਿ ਖੇਡ ਕੇ ਬਾਹਰ ਆਇਆ ਕੀ ਕਹਿਣਾ ਚਾਹੁੰਦੇ ਜੀ ਅੱਜ ਉਤੇ ਨਕਰਸਾਧਰਾ ਸਬਾਰ ਤੁਲਵਾਲ ਸਿੰਘ ਦੀ ਔਰ ਸੈਤ ਸਿੰਘ ਦੀ ਤੋਹਾਰ ਸੈਤ ਦੀ ਪ੍ਰਵਾਨ ਇਹ ਇਸ ਪਰਵਾਸ ਦੇ ਵਿੱਚ ਸਾਡੀ ਬੇਟੀ ਨੇ ਜਨਮ ਲਿਆ ਕਰਨ ਜੀ ਵੀ ਕੋਲ ਕਰਨ ਜੀ ਵੀ ਕੋਲ ਔਰ ਇਹਨਾਂ ਦੇ ਤਿੰਨਾਂ ਕੈਂਟਰੀਆਂ ਦੇ ਵਿੱਚ ਹਾਥੀ ਜਿੰਦਿਆ ਮੱਲਾ ਮਾਰ ਗਿਆ ਨੇ ਅੱਜ ਨਗਰ ਸਭਾ ਦੇ ਵਿੱਚ ਪੁਜੇ ਪੂਰੀ ਪੰਚਾਇਤ ਸਭਾ ਸਾਡੇ ਸਾਹਮਣੇ ਖੜੀ ਆ ਔਰ ਵੱਡੇ ਪੱਧਰ ਤੇ ਇਹ ਪਿੰਡ ਦਾ ਨਗਰ ਸਭਾ ਦਾ ਨਾਮ ਤਾਂ ਪਹਿਲਾਂ ਹੀ ਬਹੁਤ ਵੱਡਾ ਸੀਗਾ ਜਿਵੇਂ ਜੋਤਾ ਸਭਰਾ ਆ ਹੋਵੇ ਵੀ ਖਿਦਾਰੀਆਂ ਨੇ ਬੜੀਆਂ ਮੱਲਾਂ ਕਰੀਆਂ ਔਰ ਅੱਜ ਸਾਡੀ ਬੇਟੀ ਸੰਕਤੀ ਪ੍ਰਵਾਰ ਦੇ ਵਿੱਚੋਂ ਜਿਹੜਾ ਵਾ ਇੱਕ ਸਭਰਾ ਨਗਰ ਦਾ ਨਾਮ ਹੋਇਆ ਕੀਤਾ ਆਕੀਤੀ ਫੇਰ ਪੈ ਕੇ ਜਿੰਨਾ ਪੈਂਕੀਆਂ ਨੂੰ ਫੇੜੀ ਹੋਣਾ ਬੜੀ ਵੱਡੀ ਗੱਲ ਆ ਔਰ ਵੀ ਇਹਤ ਪਰਿਵਾਰ ਦਾ ਸਾਡੇ ਦਾ ਧੰਨਵਾਦ ਕਰਦੇ ਕਿ ਜਿਨ੍ਹਾਂ ਨੇ ਚੰਗੀ ਚਲੰਗਾ ਔਰ ਚੰਗਾ ਉਦਮ ਬੱਚਿਆਂ ਨੂੰ ਠੀਕ ਕੀ ਬਾਹਰ ਭੇਜਿਆ ਔਰ ਇਹਡਾਂ ਦੇ ਵਿੱਚ ਫੋਨਾ ਔਰ ਕੋਈ ਘਬਰਾ ਨਾ ਕਰਾ ਪੂਰੇ ਕਰਨਤਾਂ ਜ਼ਿਲ੍ਹੇ ਦਾ ਜਾਂ ਪੱਟੀ ਏਰੀਆ ਦਾ ਜਿਹੜਾ ਨਾਂ ਜਿਹੜਾ ਵਾ ਰੋਸ਼ਨ ਕਰਨਾ ਸਾਹੀ ਤੈਅ ਕਰ ਲੋ ਇਸ ਸੇਕਤੀ ਪਰਿਵਾਰ ਦਾ ਧੰਨਵਾਦ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਈ ਅੱਜ ਜਿਹੜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੋ ਮੈਂ ਸਾਡੇ ਚੌਥਾ ਥੰਮ ਸਾਡੇ ਤੇ ਪੱਤਰਕਾਰ ਭਾਈ ਚਰੇ ਦਾ ਮੀਡੀਆ ਭਾਈ ਚਰੇ ਦਾ ਮੈਂ ਧੰਨਵਾਦ ਕਰਦਾ ਨਗਰ ਸਭਰਾ ਇੱਕ ਨਾਮਵਰ ਨਗਰ ਆ ਜਿਹਦੇ ਵਿੱਚ ਸਿਆਸਤ ਉੱਤੇ ਦੇ ਵਿੱਚ ਬੜੇ-ਬੜੇ ਯੋਧੇ ਸਾਡੇ ਜੋਤਾ ਸਿੰਘ ਪਹਿਲਵਾਨ ਸਾਡੇ ਕਵੀਸ਼ਰ ਸੁਰਗਵਾਸੀ ਕ੍ਰਿਸ਼ੇਰ ਜਰਨੈਲ ਸਿੰਘ ਨਾਮਵਰ ਵਿਅਕਤੀ ਜੋਦੇ ਪੈਦਾ ਹੋਏ ਆ ਜਿੱਥੇ ਕਿ ਸਾਡਾ ਸਕੂਲ ਆਈ ਸਕੂਲ ਜਿਹਦਾ ਇਸ ਟਾਈਮ ਨਵਜੋਤ ਸਿੰਘ ਮਾਸਟਰ ਹੈ ਵੀ ਬਹੁਤ ਸੱਚਾ ਢਾਂਗ ਨਾਲ ਵਿਕਾਸ ਸਕੂਲ ਦੀ ਬਿਲਡਿੰਗ ਦਾ ਕਰ ਰਿਹਾ ਮੈਂ ਧੰਨਵਾਦ ਕਰਦਾ ਇਹ ਸਕੂਲ ਦੇ ਵਿੱਚੋਂ ਬੇਟੀ ਨੇ 10 12 ਕਲਾਸਾਂ ਪਾਸ ਕੀਤੀਆਂ ਨਗਰ ਸਭਰਾਵਾ ਦੀ ਸਾਬਕਾ ਪੰਚਾਇਤ ਮੌਜੂਦਾ ਪੰਚਾਇਤ ਮੋਦਬਾਰ ਵਿਅਕਤੀ ਸਾਡੇ ਵਿੱਚ ਆਣ ਕੇ ਬਰਾਤੀ ਆ ਇਹਨਾਂ ਦਾ ਧੰਨਵਾਦ ਕਰ ਜੀ ਆਂ ਆ ਮੈਂ ਜਿਹੜੀ ਸਾਡੀ ਬੇਟੀ ਕਰਮਨਕੌਰ ਜਿੱਤੇ ਸਾਡੇ ਸੈਕਟਰੀ ਪਰਿਵਾਰ ਸਾਡੇ ਨਗਰ ਸਭਰਾ ਸਾਡੇ ਪੂਰੇ ਜ਼ਿਲ੍ਹੇ ਤਰਨਤਾਰਨ ਸਾਡੇ ਦੇਸ਼ ਸਾਡੇ ਪੰਜਾਬ ਦਾ ਨਾਂ ਚ ਬਕਾਇਆ ਤੇ ਸਿਰ ਉੱਚਾ ਕੀਤਾ ਮੈਂ ਪੂਰੇ ਦੇਸ਼ ਦਾ ਧੰਨਵਾਦ ਕਰਦਾ ਜੀ ਬਾਈ ਜੀ ਅੱਜ ਜਿਹੜੀ ਬੇਟੀ ਸਭਰਾ ਪਹੁੰਚੀ ਆ ਕੀ ਕਹਿਣਾ ਚਾਹੁੰਦੇ ਨੇ ਹਾਂਜੀ ਬਹੁਤ ਹੀ ਖੁਸ਼ੀ ਵਾਲੇ ਪਾਲਾਜ ਬੇਟੀ ਕਰਮਨਜੀਤ कौर ਕਈ ਦੇਸ਼ਾਂ ਦਾ ਭ੍ਰਮਣ ਕਰਕੇ ਹਾਕੀ ਟੀਮ ਦੇ ਵਿੱਚ ਪਾਰਟਿਸਿਪੇਟ ਕਰਕੇ ਭਾਰਤ ਵੱਲੋਂ ਅੱਜ ਜਿੱਥੇ ਆਪਣੇ ਮਾਪਿਓ ਦਾ ਆਪਣੇ ਬਰਦਾਦੇ ਸਰਦਾਰ ਗੁਰਲਾ ਸਿੰਘ ਦਾ ਆਪਣੇ ਦਾਦੇ ਸਰਦਾਰ ਕਸ਼ਮੀਰ ਸਿੰਘ ਦਾ ਤੇ ਸਰਦਾਰ ਦਰਬਾਰ ਸਿੰਘ ਦਾ ਪੂਰੇ ਸੈਕਟਰੀ ਪਰਿਵਾਰ ਦਾ ਜਿੱਥੇ ਮਾਣ ਵਧਾਇਆ ਵਾ ਉਥੇ ਸਭਰਾ ਨਗਰ ਦਾ ਬਹੁਤ ਮਾਣ ਵਧਾਇਆ ਤੇ ਇਲਾਕੇ ਦਾ ਮਾਣ ਵਾ ਪੰਜਾਬ ਦਾ ਮਾਣ ਵਾ ਦੇਸ਼ ਦਾ ਮਾਣ ਵਾ ਕਿਉਂਕਿ ਦੇਸ਼ ਲਈ ਬੇਟੀ ਕਈ ਦੇਸ਼ਾਂ ਦੇ ਵਿੱਚ ਆਪਣੀ ਟੀਮ ਦੇ ਨਾਲ ਖੇਡ ਕੇ ਆਈ ਆ ਤੇ ਅੱਜ ਸਭਰਾ ਬੱਸ ਸਟੈਂਡ ਤੇ ਪਹੁੰਚਣ ਤੇ ਬੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਿਆਂ ਕਹਿ ਰਹੇ ਆ ਲੋਕਾਂ ਨੂੰ ਵੀ ਧੀਆਂ ਤੇ ਧਰੇਕਾਂ ਹਰੌਣ ਕਵੇੜੇ ਦੀ ਧੀਆਂ ਨੂੰ ਬਚਾ ਕੇ ਤਿੰਨਾਂ ਨੂੰ ਇਹ ਜੋਗ ਵਧਾਈਆਂ ਇਹ ਵੀ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਮਾਦਾ ਗੁਜਰਕੌਰ ਦੀਆਂ ਵਾਰਸਾਂ ਬਣ ਕੇ ਮਾਦਾ ਭਾਕੌਰ ਦੀਆਂ ਵਾਰਸਾਂ ਬਣ ਕੇ ਦੇਹ ਦੁਨੀਆ ਦੇ ਵਿੱਚ ਨਾਰੀ ਜਾਤੀ ਦਾ ਨਾਮ ਜਿਹੜਾ ਵਾ ਉਹ ਉੱਚਾ ਕਰਨ ਸੋ ਅੱਜ ਪੂਰੇ ਪਰਿਵਾਰ ਨੂੰ ਪੂਰੇ ਸਬਾਜ ਨੂੰ ਪਿੰਡ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾ ਦਿੰਦਾ ਆਇਆ ਇਸ ਆਸ ਨਾਲ ਅੱਗੇ ਗੱਲ ਕਰਦਾ ਵਾਂ ਵੀ ਉਹਨਾਂ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਬੇਟੀਆਂ ਤੇ ਤਸ਼ੱਦਦ ਹੋ ਰਿਹਾ ਮਾਨਸਿਕ ਪੀੜਾ ਵਿੱਚੋਂ ਨਿਕਲ ਰਹੀਆਂ ਵਾ ਉਹ ਕਰਮਣਜੀਤ ਵਾਂਗੂੰ ਤੇ ਇਹਦੇ ਮਾਪਿਆਂ ਵਾਂਗੂੰ ਆ ਗਾਂਹਕੋ ਤਰਾਂਗ ਪਿਛਾ ਫੇਰਨਾ ਮੋਢੜਾ ਛੇ ਚ ਅਵੇਹਾਰ ਬਹੁੜ ਨਾ ਹੋਵੀ ਜਨਬੜਾ ਅੱਗੇ ਨੂੰ ਤਰਾਗ ਰੱਖਦੇ ਹੋਇਆ ਹੋਰ ਬਲੰਦੀਆਂ ਨੂੰ ਬੇਟੀ ਸ਼ੂਵੇ ਇਹ ਅਸ਼ੀਰਵਾਦ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਰਮਗਿਓ ਕਾ ਪਿੰਡ ਪੰਜ ਪਿੰਡ ਫਰਾਜ ਕੀ ਕਹਿਣਾ ਚਾਹੁੰਦੇ ਜੀ ਅੱਜ ਜਿਹੜੀ ਬੇਟੀ ਹੈ 올림픽 ਦੇ ਵਿੱਚੋਂ ਜਿਹੜੇ ਖੇਡ ਗਏ ਅੱਜ ਸਾਡੀ ਬੇਟੀ ਕਰਮਨਜੀਤ ਕੌਰ ਇਹ ਤਲਵਾਰ ਸਿੰਘ ਦੀ ਬੇਟੀ ਜਿਨ੍ਹਾਂ ਨੇ ਪਿੰਡ ਸੰਭਰਾ ਦਾ ਨਾਮ ਰੋਸ਼ਨ ਕੀਤਾ ਜਿਸ ਤਰ੍ਹਾਂ ਕਿਸੇ ਟਾਈਮ ਸਰਦਾਰ ਜੋਤਾ ਸਿੰਘ ਪਹਿਲਵਾਨ ਗਿਆਨੀ ਜਰਨਾਇਲ ਸਿੰਘ ਸੰਭਰਾ ਨੇ ਪਿੰਡ ਸੰਭਰਾ ਦਾ ਨਾਮ ਰੋਸ਼ਨ ਕੀਤਾ ਸੀ ਅੱਜ ਇਤਰਾ ਸਾਡੀ ਬੇਟੀ ਨੇ ਪਿੰਡ ਸੰਭਰਾ ਦਾ ਸਿਰ ਉੱਚਾ ਕੀਤਾ ਜੀ ਹਾਂ ਜੀ ਬਰੇ ਬੇਟੀ ਇੱਥੇ ਪਹੁੰਚੀ ਹੈ ਕੀ ਕਹਿਣਾ ਚਾਹੀਦਾ ਚਾਹੁੰਦੇ ਜੀ ਪੁਜੀ ਮੈਂ ਤਾਂ ਜਿੰਦਰ ਸਿੰਘ ਸਾਹਿਬ ਦਾ ਸਰਪੰਚ ਭਰਾ ਅੱਜ ਅਸੀਂ ਬਸਟੈਂਡ ਦੇ ਆਪਣੀ ਬੇਟੀ ਕਰਮਨਦੀਪੀ ਦੀ ਪੁੱਤ ਦਾ ਸਵਾਗਤ ਕਰਨ ਵਾਸਤੇ ਸਾਰਾ ਇਲਾਕਾ ਪਿੰਡ ਦੇ ਮੋਹਤਬਰ ਵੱਖ-ਵੱਖ ਪਾਰਟੀਆਂ ਦੇ ਜਿਹੜੇ ਮੋਹਤਬਰ ਸਾਰੇ ਇੱਥੇ ਹੋਏ ਆਂ ਉਹਦਾ ਕਾਰਨ ਵੀ ਸਾਡੇ ਪਿੰਡ ਦੀ ਇੱਕ ਲੜਕੀ ਜਿਹੜੀ ਹੈ ਗਗਨਕ੍ਰਿਤ ਔਰ ਇਸ ਨੇ ਹਾਕੀ ਦੇ ਵਿੱਚ ਮਤਲਬ ਜਿਹਦੇ ਵਿੱਚ 60 ਲੜਕੀਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਆ 60 ਲੜਕੀਆਂ ਦੇ ਵਿੱਚੋਂ ਸਿਲੈਕਸ਼ਨ ਹੋਈ ਇੱਕ ਟੀਮ ਦੀ ਔਰ ਉਹ ਟੀਮ ਨੇ ਬਾਹਰ ਜਾ ਕੇ ਤਿੰਨਾਂ ਮਤਲਬ ਦੇਸ਼ਾਂ ਦੇ ਵਿੱਚ ਜਾ ਕੇ ਬੜਾ ਵਧੀਆ ਪ੍ਰਦਰਸ਼ਨ ਕੀਤਾ ਔਰ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਜੀ ਇਸ ਤੋਂ ਪਹਿਲਾਂ ਸਾਡੇ ਪਿੰਡ ਦੀਆਂ ਵੀ ਹੋਰ ਬੇਟੀਆਂ ਜਿਹੜੀਆਂ ਸੀ ਜਿਨ੍ਹਾਂ ਦੇ ਵਾਰੀ ਵਾਲੇ ਪਰਿਵਾਰ ਦੇ ਵਿੱਚੋਂ ਉਹਨਾਂ ਨੇ ਵੀ ਕਿਸ ਤਰ੍ਹਾਂ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਸਰਦਾਰ ਸਰਦਾਰਾ ਸਿੰਘ ਜਿੰਦਗੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਲੜਕੀਆਂ ਜਿਹੜੀਆਂ ਹਾਜਮਾਨ ਨੇ ਅਸੀਂ ਪਰਮਾਤਮਾ ਗਾੜੀ ਬੇਨਤੀ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਬਹੁਤ ਲੱਖੀਆਂ ਬਖਸ਼ਿਓ ਔਰ ਜਿਹੜੀ ਸਾਡੀ ਕਰਮਨਪਤੀ ਬੇਟੀ ਆ ਇਹ ਬਲੰਦੀਆਂ ਸ਼ੂਭੇ ਸਾਡੇ ਪਿੰਡ ਦਾ ਇਲਾਕੇ ਦਾ ਨਾਮ ਰੋਸ਼ਨ ਕਰੇ